ਕਰੋ ਜੀ ਰਸਨਾ ਪਵਿੱਤਰ, ਆਖੋ ਜੀ Dhan Dhan Baba Deep Singh Ji, Dhan Dhan Baba Deep Singh Ji. ਗੁਰੂ ਪਿਆਰਿਓ, ਆਪ ਜੀ ਦੇ ਆਪਣੇ ਚੈਨਲ Dhan Dhan Baba Deep Singh Ji ਦੇ ਵਿੱਚ ਆਪ ਜੀ ਦਾ ਬਹੁਤ ਬਹੁਤ ਸਵਾਗਤ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਖਾਲਸਾ ਜੀ, ਅੱਜ ਦੀ ਵੀਡੀਓ ਦੇ ਵਿੱਚ ਅਸੀਂ ਗੱਲ ਕਰਨ ਜਾ ਰਹੇ ਹਾਂ ਜੀ, ਜੇਕਰ ਤੁਸੀਂ ਵੀ ਆਪਣੇ ਬੱਚਿਆਂ ਦੇ ਵਿਆਹ ਵਰਗੇ ਸਮੱਸਿਆ ਤੋਂ ਪਰੇਸ਼ਾਨ ਹੋ, ਉਹਨਾਂ ਦਾ ਵਿਆਹ ਨਹੀਂ ਹੋ ਰਿਹਾ, ਮਨ ਭਾਉਂਦਾ ਵਰ ਨਹੀਂ ਮਿਲ ਰਿਹਾ, ਤਾਂ ਤੁਸੀਂ ਇਸ ਜਗ੍ਹਾ ਸ਼ਨੀਵਾਰ ਦੇ ਦਿਨ ਸਰ੍ਹੋਂ ਦੇ ਤੇਲ ਦਾ ਇੱਕ ਪਰੌਂਠਾ ਬਣਾ ਲੈਣਾ ਹੈ, ਇਸ ਜਗ੍ਹਾ ਤੇ ਰੱਖ ਦੇਣਾ ਹੈ, ਤਾਂ ਵੇਖ ਲੈਣਾ ਇਸ ਉਪਾਅ ਨੂੰ ਕਰਦਿਆਂ ਸਾਰ ਉਸ ਵਿਅਕਤੀ ਦਾ ਜਲਦੀ ਵਿਆਹ ਹੋ ਜਾਵੇਗਾ ਤੇ ਮਨਚਾਹਾ ਵੀ ਵਰ ਮਿਲ ਜੇਗਾ। ਇਸ ਉਪਾਅ ਨੂੰ ਕਰਨ ਦੇ ਨਾਲ ਬਹੁਤ ਸਾਰੇ ਫਾਇਦੇ ਮਿਲ ਜਾਣਗੇ। ਸੋ ਵੀਡੀਓ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਕਮੈਂਟ ਬਾਕਸ ਵਿੱਚ Dhan Dhan Baba Deep Singh Ji ਲਿਖ ਕੇ ਆਪਣੀ ਹਾਜ਼ਰੀ ਲਗਵਾ ਦਿਓ ਜੀ, ਤਾਂ ਜੋ ਤੁਹਾਡੀ ਇਹ ਜਿਹੜੀ ਵੀ ਸਮੱਸਿਆ ਹੈ ਖਤਮ ਹੋ ਜਾਵੇ। ਸੋ ਵੀਡੀਓ ਨੂੰ ਸ਼ੁਰੂ ਕਰਦੇ ਹਾਂ। ਸੰਗਤ ਜੀ, ਅੱਜ ਵੀਡੀਓ ਵਿੱਚ ਅਸੀਂ ਤੁਹਾਡੇ ਲਈ ਇੱਕ ਛੋਟਾ ਜਿਹਾ ਉਪਾਅ ਲੈ ਕੇ ਆਏ ਹਾਂ ਜੀ। ਜਿਨ੍ਹਾਂ ਦਾ ਵਿਆਹ ਨਹੀਂ ਹੋ ਰਿਹਾ ਜਾਂ ਰਿਸ਼ਤਾ ਨਹੀਂ ਹੋ ਰਿਹਾ ਜਾਂ ਟੁੱਟ ਜਾਂਦਾ ਹੈ ਜਾਂ ਮਨਚਾਹਾ ਵਰ ਨਹੀਂ ਮਿਲ ਰਿਹਾ, ਤਾਂ ਸ਼ਨੀਵਾਰ ਨੂੰ ਤੁਸੀਂ ਸਰ੍ਹੋਂ ਦੇ ਤੇਲ ਦਾ ਪਰੌਂਠਾ ਬਣਾ ਲੈਣਾ ਹੈ। ਇਸ ਉਪਾਅ ਨੂੰ ਜ਼ਰੂਰ ਕਰ ਲੈਣਾ, ਤਾਂ ਵੇਖ ਲੈਣਾ ਤੁਹਾਡਾ ਵਿਆਹ ਵੀ ਹੋ ਜਾਏਗਾ ਤੇ ਰਿਸ਼ਤਾ ਵੀ ਹੋ ਜਾਵੇਗਾ ਤੇ ਮਨ ਚਾਹਿਆ ਵਰ ਵੀ ਮਿਲ ਜਾਵੇਗਾ। ਜਿਹੜੇ ਉਹਨਾਂ ਦੇ ਰਿਸ਼ਤੇ ਵਿੱਚ ਰੁਕਾਵਟ ਆ ਰਹੀ ਹੈ ਉਹ ਵੀ ਨਹੀਂ ਆਵੇਗੀ। ਇਸ ਉਪਾਅ ਨੂੰ ਕਿਵੇਂ ਤੇ ਕਿਸ ਤਰੀਕੇ ਦੇ ਨਾਲ ਕਰਨਾ ਹੈ ਖਾਲਸਾ ਜੀ, ਇਹ ਸਾਰੀ ਜਾਣਕਾਰੀ ਅਸੀਂ ਇਸ ਵੀਡੀਓ ਵਿੱਚ ਤੁਹਾਨੂੰ ਦੱਸਣ ਵਾਲੇ ਹਾਂ। ਇਹ ਵੀਡੀਓ ਤੁਹਾਡੇ ਲਈ ਬਹੁਤ ਹੀ ਖਾਸ ਸਾਬਿਤ ਹੋ ਜਾਵੇਗੀ, ਇਸ ਕਰਕੇ ਵੀਡੀਓ ਨੂੰ ਧਿਆਨ ਦੇ ਨਾਲ ਅੰਤ ਤੱਕ ਜ਼ਰੂਰ ਸੁਣ ਲੈਣਾ ਜੀ। ਖਾਲਸਾ ਜੀ, ਜੇਕਰ ਮਾਤਾ ਪਿਤਾ ਨੂੰ ਲੱਗਦਾ ਹੈ ਕਿ ਉਹਨਾਂ ਦੇ ਬੱਚਿਆਂ ਦਾ ਰਿਸ਼ਤਾ ਨਹੀਂ ਹੋ ਰਿਹਾ, ਕੁਝ ਜ਼ਿਆਦਾ ਹੀ ਦੇਰ ਹੋ ਰਹੀ ਹੈ ਤੇ ਰਿਸ਼ਤਿਆਂ ਦੇ ਵਿੱਚ ਰੁਕਾਵਟ ਆ ਰਹੀ ਹੈ, ਤਾਂ ਫਿਰ ਬੱਚਿਆਂ ਨੂੰ ਖੁਦ ਹੀ ਲੱਗਣਾ ਸ਼ੁਰੂ ਹੋ ਗਿਆ ਹੈ ਕਿ ਸਾਡਾ ਰਿਸ਼ਤਾ ਨਹੀਂ ਹੋ ਰਿਹਾ, ਸਾਨੂੰ ਕੋਈ ਰਿਸ਼ਤਾ ਨਹੀਂ ਆ ਰਿਹਾ, ਜਿਸ ਦੇ ਕਰਕੇ ਸਾਡੀ ਉਮਰ ਲੰਘ ਰਹੀ ਹੈ ਤੇ ਹੁਣ ਸਾਨੂੰ ਕੋਈ ਆਸ ਉਮੀਦ ਵੀ ਨਹੀਂ ਹੈ ਕਿ ਹੁਣ ਸਾਡੇ ਲਈ ਵਧੀਆ ਘਰ ਪਰਿਵਾਰ ਦਾ ਰਿਸ਼ਤਾ ਆਵੇਗਾ। ਤਾਂ ਉਸ ਦੇ ਲਈ ਖਾਲਸਾ ਜੀ ਇੱਕ ਉਪਾਅ ਸ਼ਨੀਵਾਰ ਦੇ ਦਿਨ ਕਰਨਾ ਹੈ। ਕਿਸੇ ਵੀ ਸ਼ਨੀਵਾਰ ਦੇ ਦਿਨ ਤੁਸੀਂ ਕਰ ਸਕਦੇ ਹੋ।
ਕੋਈ ਬਹੁਤਾ ਪਾਠ ਪੂਜਾ ਕਰਨ ਦੀ ਜ਼ਰੂਰਤ ਵੀ ਨਹੀਂ ਹੋਵੇਗੀ, ਕੋਈ ਬਹੁਤੀ ਸਮੱਗਰੀ ਵੀ ਲੈ ਕੇ ਆਉਣ ਦੀ ਲੋੜ ਨਹੀਂ ਪਵੇਗੀ। ਬਹੁਤ ਹੀ ਸਿੰਪਲ ਤੇ ਘਰੇਲੂ ਜਿਹਾ ਉਪਾਅ ਹੈ। ਇਸ ਤੋਂ ਇਲਾਵਾ ਜੇ ਸਮੇਂ ਦੀ ਗੱਲ ਕਰੀਏ ਤਾਂ ਤੁਸੀਂ ਕਿਸੇ ਵੀ ਸਮੇਂ ਇਸ ਉਪਾਅ ਨੂੰ ਕਰ ਸਕਦੇ ਹੋ। ਇਸ ਉਪਾਅ ਨੂੰ ਕਰਨ ਦੇ ਲਈ ਸਭ ਤੋਂ ਵੱਡੀ ਖਾਸ ਗੱਲ, ਤੁਸੀਂ ਆਪਣੇ ਘਰ ਦੇ ਵਿੱਚ ਹੀ ਕਰ ਸਕਦੇ ਹੋ। ਤੁਹਾਨੂੰ ਕਿਧਰੇ ਵੀ ਬਾਹਰ ਜਾਣ ਦੀ ਲੋੜ ਨਹੀਂ ਹੈ। ਬਸ ਇਸ ਗੱਲ ਦਾ ਤੁਸੀਂ ਖਾਸ ਧਿਆਨ ਰੱਖਣਾ ਹੈ। ਇਸ ਉਪਾਅ ਨੂੰ ਸ਼ਨੀਵਾਰ ਦੇ ਦਿਨ ਹੀ ਕਰਨਾ ਹੈ, ਕਿਉਂਕਿ ਕਈ ਵਾਰ ਕਿਸੇ ਦੇ ਕਿਸੇ ਵੀ ਕੰਮ ਦੇ ਵਿੱਚ ਦੇਰੀ ਹੁੰਦੀ ਹੈ ਤਾਂ ਦੇਰੀ ਕਾਰਨ ਕਈ ਵਾਰ ਸ਼ਨੀਦੇਵ ਹੁੰਦੇ ਨੇ, ਭਾਵੇਂ ਕਿਸੇ ਵੀ ਗ੍ਰਹਿ ਦੇ ਨਾਲ ਕਿਉਂ ਨਾ ਬੈਠੇ ਹੋਣ। ਸੰਗਤ ਜੀ, ਉਹਨਾਂ ਦੇ ਕੰਮਕਾਰਾਂ ਦਾ ਜਾਂ ਰਿਸ਼ਤੇ ਨੂੰ ਲੈ ਕੇ ਦੇਰੀ ਜ਼ਰੂਰ ਹੋ ਜਾਂਦੀ ਹੈ। ਇਸ ਤੋਂ ਇਲਾਵਾ ਜੇਕਰ ਤੁਸੀਂ ਇਸ ਸ਼ਨੀਵਾਰ ਦੇ ਦਿਨ ਨੂੰ ਕਰ ਲਵੋ ਤਾਂ ਇਸ ਉਪਾਅ ਨੂੰ ਕਰਨ ਤੋਂ ਬਾਅਦ ਤੁਹਾਡੇ ਨਾਲ ਜੋ ਹੋਵੇਗਾ ਤੁਸੀਂ ਹੈਰਾਨ ਹੋ ਜਾਵੋਗੇ, ਕਿਉਂਕਿ ਤੁਹਾਡੇ ਲਈ ਸਭ ਕੁਝ ਸ਼ੁਭ ਹੀ ਹੋਵੇਗਾ। ਜਦੋਂ ਕਿਸੇ ਵੀ ਕੰਮ ਵਿੱਚ ਸਾਡੇ ਰੁਕਾਵਟ ਆਉਂਦੀ ਹੈ ਨਾ, ਤਾਂ ਸਾਡਾ ਮਨ ਉਦਾਸ ਹੋ ਜਾਂਦਾ ਹੈ। ਉਸ ਵੇਲੇ ਅਸੀਂ ਹਿੰਮਤ ਹਾਰ ਕੇ ਬੈਠ ਜਾਂਦੇ ਹਾਂ। ਸਾਨੂੰ ਇਸ ਤਰ੍ਹਾਂ ਲੱਗਣਾ ਸ਼ੁਰੂ ਹੋ ਜਾਂਦਾ ਹੈ ਕਿ ਪਤਾ ਨਹੀਂ ਸਾਡਾ ਇਹ ਕੰਮ ਹੋਵੇਗਾ ਜਾਂ ਨਹੀਂ, ਭਾਵੇਂ ਕਿਸੇ ਵੀ ਤਰੀਕੇ ਦਾ ਕਿਉਂ ਨਾ ਹੋਵੇ। ਅੱਜ ਕੱਲ੍ਹ ਦੇ ਸਮੇਂ ਵਿੱਚ ਵਿਆਹ ਨੂੰ ਲੈ ਕੇ ਜੋ ਦੇਰੀ ਹੋਣੀ, ਜਿਸ ਦੇ ਨਾਲ ਮਾਤਾ ਪਿਤਾ ਤੇ ਬੱਚੇ ਬਹੁਤ ਹੀ ਜ਼ਿਆਦਾ ਡਿਪਰੈਸ਼ਨ ਵਿੱਚ ਚਲੇ ਜਾਂਦੇ ਨੇ। ਤੇ ਸਭ ਤੋਂ ਵੱਡੀ ਗੱਲ ਕਿ ਵਿਆਹ ਨੂੰ ਲੈ ਕੇ ਨੁਕਸਾਨਦੇਹ ਹੋ ਜਾਂਦੀ ਹੈ ਕਿ ਬੱਚਿਆਂ ਦੀ ਜਿਹੜੀ ਉਹ ਉਮਰ ਹੈ ਉਹ ਨਿਕਲ ਜਾਂਦੀ ਹੈ। ਇਸ ਕਰਕੇ ਤੁਸੀਂ ਇਸ ਉਪਾਅ ਨੂੰ ਵਾਰ-ਵਾਰ ਜ਼ਰੂਰ ਕਰ ਸਕਦੇ ਹੋ, ਇਹਦੇ ਨਾਲ ਤੁਹਾਨੂੰ ਰਿਜ਼ਲਟ ਜ਼ਰੂਰ ਮਿਲੇਗਾ। ਇਸ ਉਪਾਅ ਨੂੰ ਬੱਚੇ ਵੀ ਕਰ ਸਕਦੇ ਨੇ ਤੇ ਮਾਤਾ-ਪਿਤਾ ਵੀ ਕਰ ਸਕਦੇ ਨੇ। ਜੇਕਰ ਬੱਚਾ ਕਰਨਾ ਚਾਹੁੰਦਾ ਹੈ ਉਹ ਵੀ ਕਰ ਸਕਦਾ ਹੈ, ਜੇਕਰ ਬੱਚਾ ਨਹੀਂ ਕਰਨਾ ਚਾਹੁੰਦਾ ਤਾਂ ਉਹਨਾਂ ਦੇ ਮਾਤਾ-ਪਿਤਾ ਜਾਂ ਭੈਣ ਭਰਾ ਉਸ ਦੇ ਇਸ ਉਪਾਅ ਨੂੰ ਕਰ ਸਕਦੇ ਨੇ। ਸੋ ਇਸੇ ਤਰ੍ਹਾਂ ਤੁਸੀਂ ਇਸ ਉਪਾਅ ਨੂੰ ਕਰਨ ਦੇ ਲਈ ਸ਼ਨੀਵਾਰ ਵਾਲੇ ਦਿਨ ਤੁਸੀਂ 11 ਪਤਾਸੇ ਲੈ ਲੈਣੇ ਨੇ। ਜਿਵੇਂ ਕਿ ਆਪਾਂ ਗੁਰਦੁਆਰੇ ਤੋਂ ਪਤਾਸਿਆਂ ਦਾ ਪ੍ਰਸ਼ਾਦ ਮਿਲਦਾ ਹੈ, ਉਹ 11 ਪਤਾਸੇ ਤੁਸੀਂ ਲੈਣੇ ਹਨ। ਜੇਕਰ ਕੋਈ ਨਹੀਂ ਜਾਣਦਾ ਕਿ ਪਤਾਸੇ ਕੀ ਹੁੰਦੇ ਨੇ, ਉਹਨਾਂ ਨੂੰ ਨਹੀਂ ਪਤਾ, ਉਹ 11 ਚੁਟਕੀਆਂ ਚੀਨੀ ਦੀਆਂ ਵੀ ਲੈ ਸਕਦੇ ਹੋ। ਜਿਵੇਂ 11 ਥੋੜ੍ਹੀ ਥੋੜ੍ਹੀ ਕਰਕੇ ਇੱਕ ਚੁਟਕੀ ਪਾ ਲਈ, ਫਿਰ ਦੂਸਰੀ, ਇਸੇ ਤਰੀਕੇ ਦੇ ਨਾਲ ਚੀਨੀ ਦਾ ਇਸਤੇਮਾਲ ਵੀ ਕਰ ਸਕਦੇ ਹੋ, ਕਿਉਂਕਿ ਪਤਾਸੇ ਵੀ ਚੀਨੀ ਦੇ ਹੀ ਬਣੇ ਹੁੰਦੇ ਨੇ।
ਇਸ ਕਰਕੇ ਤੁਸੀਂ ਉਹਨਾਂ ਨੂੰ ਪਤਾਸੇ ਮਿਲ ਜਾਂਦੇ ਨੇ ਤਾਂ ਉਹ ਵੀ ਲੈ ਸਕਦੇ ਹੋ, ਨਹੀਂ ਤਾਂ ਫਿਰ ਤੁਸੀਂ ਚੀਨੀ ਦਾ ਇਸਤੇਮਾਲ ਕਰ ਲਓ। 11 ਪਤਾਸੇ ਲੈਣ ਤੋਂ ਬਾਅਦ ਤੁਸੀਂ ਸ਼ਨੀਵਾਰ ਦੇ ਦਿਨ ਸਵੇਰ ਦੇ ਸਮੇਂ ਜਾਂ ਸ਼ਾਮ ਦੇ ਸਮੇਂ ਜਦੋਂ ਵੀ ਤੁਸੀਂ ਇਸ ਉਪਾਅ ਨੂੰ ਕਰਨਾ ਚਾਹੁੰਦੇ ਹੋ, ਤੁਹਾਡੇ ਘਰ ਦੇ ਵਿੱਚ ਜੋ ਰੋਟੀ ਬਣਾਉਣ ਦੇ ਲਈ ਜੋ ਆਟਾ ਗੁੰਨਿਆ ਹੋਵੇਗਾ, ਉਸ ਆਟੇ ਦੇ ਵਿੱਚ ਤੁਸੀਂ ਇੱਕ ਵੱਡਾ ਸਾਰਾ ਪੇੜਾ ਬਣਾ ਲੈਣਾ ਹੈ। ਪੇੜਾ ਥੋੜ੍ਹਾ ਜਿਹਾ ਵੱਡਾ ਲੈਣਾ ਹੈ ਜਿਸ ਦੀਆਂ 2 ਰੋਟੀਆਂ ਬਣ ਸਕਣ। ਪੇੜਾ ਲੈਣ ਤੋਂ ਬਾਅਦ ਉਸ ਵਿੱਚ ਤੁਸੀਂ ਰੋਟੀ ਬਣਾਉਣੀ ਹੈ। ਉਸ ਨੂੰ ਤੁਸੀਂ ਸਰ੍ਹੋਂ ਦੇ ਤੇਲ ਨਾਲ ਚੋਪੜ ਲੈਣਾ ਹੈ। ਤੁਸੀਂ ਘਿਓ ਬਿਲਕੁਲ ਨਹੀਂ ਲਗਾਉਣਾ। ਤੁਸੀਂ ਰੋਟੀ ਨੂੰ ਬਣਾਉਂਦੇ ਸਮੇਂ ਸਰ੍ਹੋਂ ਦੇ ਤੇਲ ਦੀ ਵਰਤੋਂ ਕਰਨੀ ਹੈ। ਇਸ ਦੇ ਨਾਲ ਨਾਲ ਪਰੌਂਠਾ ਤੁਸੀਂ ਸਰ੍ਹੋਂ ਦੇ ਤੇਲ ਦਾ ਬਣਾ ਲਓਗੇ, ਉਸ ਦਾ ਕਲਰ ਵੀ ਥੋੜ੍ਹਾ ਜਿਹਾ ਪੀਲਾ ਹੋ ਜਾਵੇਗਾ। ਇਸ ਕਰਕੇ ਘਬਰਾਉਣ ਦੀ ਕੋਈ ਜ਼ਰੂਰਤ ਨਹੀਂ ਹੈ। ਦੋਵੇਂ ਪਾਸੇ ਤੋਂ ਸਰ੍ਹੋਂ ਦਾ ਤੇਲ ਲਗਾ ਕੇ ਤੁਸੀਂ ਪਰੌਂਠਾ ਤਿਆਰ ਕਰ ਲੈਣਾ। ਤੁਸੀਂ ਜਿਹੜਾ ਪਰੌਂਠਾ ਬਣਾ ਰਹੇ ਹੋ, ਉਹਦਾ ਆਕਾਰ ਜਿੰਨਾ ਮਰਜ਼ੀ ਵੱਡਾ ਹੋ ਸਕਦਾ ਹੈ, ਤਿਕੋਣਾ ਜਾਂ ਫਿਰ ਗੋਲ ਵੀ ਹੋ ਸਕਦਾ ਹੈ। ਬਸ ਇਸ ਗੱਲ ਦਾ ਧਿਆਨ ਰੱਖਣਾ ਹੈ ਕਿ ਸਰ੍ਹੋਂ ਦੇ ਤੇਲ ਨਾਲ ਹੀ ਪਰੌਂਠੇ ਨੂੰ ਤਿਆਰ ਕਰਨਾ ਹੈ। ਸੋ ਇਸ ਤਰ੍ਹਾਂ ਪਰੌਂਠਾ ਤਿਆਰ ਕਰਨ ਤੋਂ ਬਾਅਦ ਵਿੱਚ ਤੁਸੀਂ ਜਿਹੜੇ 11 ਪਤਾਸੇ ਲਏ ਹੋਣਗੇ, ਉਹਨਾਂ ਪਤਾਸਿਆਂ ਨੂੰ ਇਸ ਪਰੌਂਠੇ ਦੇ ਉੱਪਰ ਰੱਖ ਲੈਣਾ ਹੈ। ਜੇਕਰ ਤੁਹਾਡੇ ਕੋਲ ਕਿਤੇ ਪਤਾਸੇ ਨਹੀਂ ਹਨ ਤਾਂ ਤੁਸੀਂ ਚੀਨੀ ਦੀ ਵਰਤੋਂ ਕਰ ਸਕਦੇ ਹੋ। ਜਿਨ੍ਹਾਂ ਨੂੰ ਪਤਾਸਿਆਂ ਬਾਰੇ ਨਹੀਂ ਪਤਾ, ਉਹ ਵੀ ਚੀਨੀ ਦਾ ਇਸਤੇਮਾਲ ਕਰ ਸਕਦੇ ਨੇ। ਉਸੇ ਤਰ੍ਹਾਂ ਜਿਹੜੇ 11 ਪਤਾਸੇ ਹੁੰਦੇ ਨੇ, ਰੋਟੀ ਦੇ ਉੱਪਰ ਰੱਖ ਲੈਣੇ ਨੇ। ਉਸ ਨੂੰ ਪਲੇਟ ਵਿੱਚ ਰੱਖ ਕੇ ਸ਼ੰਕਰ ਭਗਵਾਨ ਜੀ ਦੀ ਫੋਟੋ ਜਾਂ ਮੂਰਤੀ ਦੇ ਅੱਗੇ ਤੁਸੀਂ ਜਾਂ ਪਾਠ ਵਾਲੇ ਕਮਰੇ ਵਿੱਚ ਰੱਖ ਕੇ ਬੈਠ ਜਾਣਾ ਹੈ। ਉੱਥੇ ਹੀ ਇਸ ਪਰੌਂਠੇ ਨੂੰ ਲੈ ਜਾਓ। ਉੱਥੇ ਇੱਕ ਦੀਵਾ ਜਗਾਉਣਾ ਹੈ। ਜਿਹੜਾ ਤੁਸੀਂ ਦੀਵਾ ਜਗਾਉਣਾ ਹੈ, ਉਹ ਸਰ੍ਹੋਂ ਦੇ ਤੇਲ ਦਾ ਹੀ ਜਗਾਉਣਾ ਹੈ। ਉੱਥੇ ਦੀਵਾ ਜਗਾ ਕੇ ਪਰੌਂਠੇ ਪਲੇਟ ਵਿੱਚ ਲੈ ਕੇ ਤੁਸੀਂ ਆਪਣੇ ਬੱਚਿਆਂ ਦੇ ਵਿਆਹ ਨੂੰ ਲੈ ਕੇ ਤੁਸੀਂ ਅਰਦਾਸ ਬੇਨਤੀ ਕਰਨੀ ਹੈ। ਪਰਮਾਤਮਾ ਦੇ ਅੱਗੇ ਅਰਦਾਸ ਕਰੋ ਕਿ ਬੱਚੇ ਦੇ ਜਿਹੜੇ ਵੀ ਗ੍ਰਹਿ ਦੋਸ਼ ਹਨ, ਪਿੱਤਰ ਦੋਸ਼ ਨੇ, ਚੱਲ ਰਹੇ ਨੇ, ਕਿਸੇ ਵੀ ਤਰ੍ਹਾਂ ਦੀ ਕੋਈ ਸਮੱਸਿਆ ਹੈ, ਉਹਨਾਂ ਦੇ ਗ੍ਰਹਿਾਂ ਕਰਕੇ ਉਹਨਾਂ ਦੇ ਰਿਸ਼ਤਿਆਂ ਦੇ ਵਿੱਚ ਰੁਕਾਵਟਾਂ ਆ ਰਹੀਆਂ ਨੇ, ਇਹ ਸਾਰੀਆਂ ਸਮੱਸਿਆਵਾਂ ਹੀ ਇੱਕੋ ਤਰ੍ਹਾਂ ਦੂਰ ਹੋ ਜਾਣਗੀਆਂ। ਸੋ ਇਸ ਤਰੀਕੇ ਦੇ ਨਾਲ ਤੁਸੀਂ ਅਰਦਾਸ ਬੇਨਤੀ ਕਰਨ ਤੋਂ ਬਾਅਦ ਜਿਹੜੇ ਤੁਸੀਂ ਪਰੌਂਠੇ ਉੱਪਰ 11 ਪਤਾਸੇ ਰੱਖੇ ਸਨ, ਉਹ ਬੱਚੇ ਦੇ ਜੋ ਲੜਕਾ ਜਾਂ ਲੜਕੀ ਹੈ ਜਿਹਦਾ ਰਿਸ਼ਤਾ ਨਹੀਂ ਹੋ ਰਿਹਾ, ਉਹਦੇ ਸਿਰ ਦੇ ਉੱਪਰੋਂ 7 ਵਾਰ ਵਾਰ ਦੇਣੇ ਨੇ। ਇਸ ਪਰੌਂਠੇ ਨੂੰ 7 ਵਾਰ ਵਾਰਨ ਤੋਂ ਬਾਅਦ ਜੇ ਘਰ ਵਿੱਚ ਬੱਚੇ ਨਹੀਂ ਹਨ ਤਾਂ ਉਹਨਾਂ ਦੀ ਫੋਟੋ ਦੇ ਉੱਪਰ ਵੀ 7 ਵਾਰੀ ਵਾਰ ਸਕਦੇ ਹੋ।
ਵਾਰਨਾ ਜ਼ਰੂਰ ਹੈ। ਇਸ ਤੋਂ ਇਲਾਵਾ ਜੇ ਫੋਟੋ ਨਹੀਂ ਹੈ ਤੇ ਬੱਚੇ ਵੀ ਘਰ ਵਿੱਚ ਨਹੀਂ ਹਨ, ਤਾਂ ਉਹਨਾਂ ਦੇ ਕੱਪੜੇ ਤਾਂ ਹੋਣਗੇ, ਉਹਨਾਂ ਦੇ ਉੱਪਰੋਂ ਦੀ ਤੁਸੀਂ 7 ਵਾਰ ਵਾਰ ਸਕਦੇ ਹੋ। ਬਾਅਦ ਵਿੱਚ ਅਸੀਂ ਤੁਹਾਨੂੰ ਇਹ ਤਿੰਨ ਆਪਸ਼ਨਾਂ ਦੱਸਾਂਗੇ, ਇਹਨਾਂ ਵਿੱਚੋਂ ਜੋ ਵੀ ਤੁਸੀਂ ਕਰ ਸਕਦੇ ਹੋ, ਜਿਹੜੀ ਤੁਹਾਨੂੰ ਸੌਖੀ ਲੱਗਦੀ ਹੈ। ਇਸ ਲਈ ਜਿਹੜਾ ਉਹ ਪਰੌਂਠਾ ਹੈ, ਉਹ ਗਾਵਾਂ ਨੂੰ ਖਵਾ ਦੇਣਾ ਹੈ। ਜੇਕਰ ਤੁਹਾਡੇ ਘਰ ਵਿੱਚ ਕੋਈ ਵੀ ਗਾਂ ਹੈ, ਉਸ ਨੂੰ ਖਵਾ ਸਕਦੇ ਹੋ। ਜੇ ਘਰ ਵਿੱਚ ਨਹੀਂ ਹੈ ਤਾਂ ਗਾਂ ਨੂੰ ਬਾਹਰ ਵੀ ਖਵਾ ਸਕਦੇ ਹੋ। ਦੂਜਾ ਤਰੀਕਾ ਹੈ, ਜੇਕਰ ਤੁਹਾਡੇ ਘਰ ਦੀ ਛੱਤ ਉੱਪਰ ਬਹੁਤ ਜ਼ਿਆਦਾ ਪੰਛੀ ਆਉਂਦੇ ਨੇ, ਤਾਂ ਇਹ ਪਰੌਂਠੇ ਅਤੇ ਉੱਪਰ ਪਤਾਸਿਆਂ ਨੂੰ ਰੱਖ ਕੇ ਉਹਨਾਂ ਦੀ ਚੂਰੀ ਕੁੱਟ ਕੇ ਤੁਸੀਂ ਖਵਾ ਸਕਦੇ ਹੋ। ਸੰਗਤ ਜੀ, ਇਸ ਤਰ੍ਹਾਂ ਸੰਗਤ ਜੀ, ਇਹ ਕੋਈ ਵਹਿਮ ਭਰਮ ਨਹੀਂ ਹੈ। ਇਹਨਾਂ ਪੰਛੀਆਂ ਦੇ ਦੁਆਰਾ ਜਿਹੜੀਆਂ ਅਸੀਸਾਂ ਮਿਲਣਗੀਆਂ, ਕਿਸੇ ਭੁੱਖੇ ਦਾ ਢਿੱਡ ਭਰ ਜਾਵੇ, ਉਹਦੇ ਮੂੰਹ ਚੋਂ ਨਿਕਲੀ ਅਸੀਸ ਤੁਹਾਡੇ ਲਈ ਬਹੁਤ ਹੀ ਲਾਭਕਾਰੀ ਹੋਵੇਗੀ। ਖਾਲਸਾ ਜੀ, ਇਹ ਉਪਾਅ ਕਰਨ ਤੋਂ ਬਾਅਦ ਤੁਹਾਡੇ ਬੱਚਿਆਂ ਦਾ ਰਿਸ਼ਤਾ ਜ਼ਰੂਰ ਹੋ ਜਾਵੇਗਾ। ਖਾਲਸਾ ਜੀ, ਜੇਕਰ ਤੁਹਾਨੂੰ ਸਾਡੀ ਅੱਜ ਦੀ ਵੀਡੀਓ ਵਧੀਆ ਲੱਗੀ ਤਾਂ ਕਮੈਂਟ ਬਾਕਸ ਵਿੱਚ ਧੰਨ ਧੰਨ ਬਾਬਾ ਦੀਪ ਸਿੰਘ ਜੀ ਜ਼ਰੂਰ ਲਿਖਿਓ।